ਹਾਂ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜਿਹੜੀ ਆਪਣੀਆਂ ਕਿਸਾਨਾਂ ਨਾਲ ਮੀਟਿੰਗ ਰੱਖੀ ਸੀ ਆਪਾਂ, ਖੇਤੀਬਾੜੀ ਲਈ ਦਵਾਈਆਂ ਬਾਰੇ ਦੱਸਿਆ ਗਿਆ?
ਦੇਖੋ ਜੀ, ਇਹ ਅਸੀਂ ਅੱਜ ਇੱਥੋਂ ਕਰੜਾ ਕੈਮੀਕਲ ਕੰਪਨੀ ਵੱਲ ਵੱਲੋਂ ਇੱਕ ਕੈਂਪ ਜਿਹੜਾ ਕਿਸਾਨ ਕੈਂਪ ਲਗਾਇਆ ਗਿਆ ਔਰ ਇਹ ਕੈਂਪ ਫਗਵਾੜਾ ਦੇ ਵਿੱਚ ਸਾਡੇ ਜਿਹੜੇ ਅ, ਕਰੜਾ ਕੈਮੀਕਲ ਕੰਪਨੀ ਦੇ ਜਿਹੜੇ ਬਿਜ਼ਨਸ ਪਾਰਟਨਰ ਨੇ ਸਿੰਘ ਪੈਸਟੀਸਾਈਡ, ਉਹਨਾਂ ਨੇ ਇਹ ਕੈਂਪ ਲਵਾਇਆ ਹੋਇਆ। ਔਰ ਅੱਜ ਆਜ਼ਾਦੀ ਦੇ ਦਿਹਾੜੇ ਤੇ ਇਸ ਕਿਸਾਨਾਂ ਦੇ ਨਾਲ ਅਸੀਂ ਇਹ ਕੈਂਪ ਲਾ ਕੇ ਕਿਸਾਨਾਂ ਨੂੰ ਖੇਤੀ ਸੰਬੰਧੀ ਜਿਹੜੀ ਇਹ ਜਾਣਕਾਰੀ ਦਿੱਤੀ ਹੈ ਔਰ ਖੇਤੀ ਦੇ ਵਿੱਚ ਲੱਗਣ ਵਾਲੇ ਹਰ ਸਰੋਤ ਜਿਹੜੇ ਆ, ਚਾਹੇ ਉਹ ਖਾਦ ਹੈ, ਚਾਹੇ ਪਾਣੀ ਹੈਗਾ, ਚਾਹੇ ਅ, ਆਪਣਾ ਜਿਹੜੀਆਂ ਕੈਮੀਕਲਸ ਹੈਗੇ ਨੇ, ਦਵਾਈਆਂ ਨੇ, ਉਹਨਾਂ ਦੀ ਸੁਚੱਜੀ ਵਰਤੋਂ ਕਰਨ ਬਾਰੇ ਜਿਹੜੀ ਜਾਣਕਾਰੀ ਕਿਸਾਨਾਂ ਨੂੰ ਦਿੱਤੀ ਹੈ। ਕਰੜਾ ਕੈਮੀਕਲ ਇੱਕ ਦੇਸ਼ ਦੀ ਕੰਪਨੀ ਹੈ, ਜਿਨ੍ਹਾਂ ਦੇ ਮਾਲਕ ਜਿਹੜੇ ਡਾਕਟਰ ਕੇ ਐਚ ਕਰੜਾ ਨੇ ਹੈਗੇ ਨੇ, ਜਿਹੜੇ ਕਿ ਇੱਕ ਕੈਮੀਕਲ ਵਿਗਿਆਨੀ ਹੈ। ਪਦਮ ਸ਼੍ਰੀ ਡਾਕਟਰ ਕੇ ਐਚ ਕਰੜਾ, ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਪਦਮ ਸ਼੍ਰੀ ਅਵਾਰਡ ਜਿਹੜਾ ਦਿੱਤਾ ਹੋਇਆ ਔਰ ਉਹਨਾਂ ਨੂੰ ਅਵਾਰਡ ਦੇਣ ਦੇ ਪਿੱਛੇ ਅ, ਸਰਕਾਰ ਦਾ ਇਹੀ ਮੰਤਵ ਸੀ ਕਿ ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿੱਚ ਖੇਤੀ ਸੰਬੰਧੀ ਜਿਹੜੀਆਂ ਦਵਾਈਆਂ ਨੇ, ਜਿਹੜੇ ਕੈਮੀਕਲਸ ਨੇ, ਬਣਾਉਣੇ ਸ਼ੁਰੂ ਕੀਤੇ ਆ। ਉਹ ਡੀ ਹੈਗੇ ਆ ਅਮਰੀਕਾ ਦੀ ਮਿਸ਼ੀਗਨ ਯੂਨੀਵਰਸਿਟੀ ਤੋਂ ਉੱਨੀ ਸੌ ਚੌਂਹਠ ਦੇ ਵਿੱਚ ਔਰ ਉੱਨੀ ਸੌ ਸਤਾਹਠ ਦੇ ਵਿੱਚ ਇੱਥੇ ਜਿਹੜੀ ਆ ਉਹਨਾਂ ਨੇ ਲੈਬ ਲਾਈ ਹੈ। ਸੋ ਕਰੜਾ ਕੈਮੀਕਲ ਕੰਪਨੀ ਇੱਕ ਦੇਸ਼ ਦੀ ਕੰਪਨੀ ਹੋ ਕੇ ਇੰਡੀਅਨ ਮਲਟੀਨੈਸ਼ਨਲ ਕੰਪਨੀ ਹੈ, ਬਾਹਰ ਨੱਬੇ ਤੋਂ ਜ਼ਿਆਦਾ ਹੋਰ ਦੇਸ਼ਾਂ ਦੇ ਵਿੱਚ ਜਿਹੜਾ ਆਪਣਾ ਬਿਜ਼ਨਸ ਕਰਦੀ ਹੈ। ਸੋ ਕੰਪਨੀ ਦੇ ਵਿੱਚ ਕਿਸਾਨਾਂ ਦਾ ਹਿੱਤ ਜਿਹੜਾ ਪਹਿਲਾ ਹੈ, ਇਹ ਸਾਡਾ ਸਲੋਗਨ ਹੈ, ਇਹ ਸਾਡੀ ਸੋਚ ਹੈ ਸਾਡੇ ਮਾਲਕ ਦੀ ਡਾਕਟਰ ਕਰੜਾ ਦੀ ਵੀ ਕਿਸਾਨਾਂ ਦਾ ਹਿੱਤ ਪਹਿਲਾ ਹੈ। ਸੋ ਅੱਜ ਆਜ਼ਾਦੀ ਦੇ ਦਿਹਾੜੇ ਤੇ ਅਸੀਂ ਕਿਸਾਨਾਂ ਦੇ ਨਾਲ ਇਹ ਕੈਂਪ ਲਗਾ ਕੇ ਉਹਨਾਂ ਨੂੰ ਉਹਨਾਂ ਦੀ ਫਸਲਾਂ ਸੰਬੰਧੀ ਜਿਹੜੀ ਹੈ ਜਾਣਕਾਰੀ ਦਿੱਤੀ ਹੈ, ਤਕਨੀਕੀ ਜਾਣਕਾਰੀ ਜਿਹੜੀ ਉਹਨਾਂ ਨੇ ਸ਼ੇਅਰ ਕੀਤੀ ਹੈ। ਉਹਨਾਂ ਨੂੰ ਇਹ ਜਾਣਕਾਰੀ ਇਸ ਕਰਕੇ ਦੱਸੀ ਹੈ ਕਿ ਉਹ ਆਪਣੀ ਫਸਲ ਦੀ ਜਿਹੜੀ ਹੈ ਚੰਗੀ ਪੈਦਾਵਾਰ ਵਾਸਤੇ ਜਿਹੜੇ ਵੀ ਸਰੋਤ ਹੈ ਉਹਨਾਂ ਦੀ ਸੁਚੱਜੀ ਵਰਤੋਂ ਕਰਕੇ ਚੰਗੀ ਪੈਦਾਵਾਰ ਲੈ ਸਕਣ। ਇਹ ਜਿਹੜੇ ਕੈਂਪ ਲਗਾਏ ਗਏ ਨੇ, ਇਹ ਸਿਰਫ ਅੱਜ ਨਹੀਂ ਵੀ ਅੱਜ ਹੀ ਲਗਾਇਆ ਗਿਆ, ਇਹ ਸਾਡਾ ਰੂਟੀਨ ਪ੍ਰੋਸੈਸ ਹੈ। ਰੋਜ਼ਮਰਰਾ ਦੇ ਵਿੱਚ ਅਸੀਂ ਅ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਟੈਕਨੀਕਲ ਟੀਮ ਹੈਗੀ ਹੈ, ਉਹ ਕਿਸਾਨਾਂ ਦੇ ਵਿੱਚ ਜਾ ਕੇ ਕਿਸਾਨਾਂ ਨੂੰ ਜਿਹੜੀ ਹੈ ਖੇਤੀ ਸੰਬੰਧੀ ਉੱਥੋਂ ਦੀ ਜਿਹੜੀ ਮੌਜੂਦਾ ਫਸਲ ਉਸ ਸਮੇਂ ਦੀ ਹੈ, ਉਹਦੇ ਬਾਰੇ ਜਾਣਕਾਰੀ ਦਿੰਦੀ ਰਹਿੰਦੀ ਹੈ। ਔਰ ਉਹ ਜਾਣਕਾਰੀ ਦੇ ਨਾਲ ਨਾਲ ਕਰੜਾ ਕੈਮੀਕਲ ਦੇ ਜਿਹੜੇ ਉਤਪਾਦ ਨੇ, ਜਿਹੜੇ ਕਿਸਾਨਾਂ ਦੇ ਹਿੱਤ ਵਾਸਤੇ ਕੰਪਨੀ ਲੈ ਕੇ ਆਉਂਦੀ ਹੈ, ਉਹਨਾਂ ਦੀ ਸੁਚੱਜੀ ਵਰਤੋਂ ਕਿਵੇਂ ਕਰਨੀ ਹੈ, ਉਹਦੇ ਬਾਰੇ ਜਾਣਕਾਰੀ ਜਿਹੜੀ ਦਿੰਦੀ ਰਹਿੰਦੀ ਹੈ। ਪਰ ਅੱਜ ਜੇ ਆਜ਼ਾਦੀ ਦਾ ਦਿਹਾੜਾ ਸੀ, ਇਸ ਕਰਕੇ ਕਿਸਾਨਾਂ ਦਾ ਹਿੱਤ ਕੰਪਨੀ ਦੇ ਵਿੱਚ ਪਹਿਲਾ ਹੈ। ਅੱਜ ਅਸੀਂ ਰੂਟੀਨ ਦੇ ਤੋਂ ਇਲਾਵਾ ਅੱਜ ਛੁੱਟੀ ਵਾਲੇ ਦਿਨ ਵੀ ਜਿਹੜਾ ਹੈ ਇਹ ਕਿਸਾਨਾਂ ਦੇ ਨਾਲ ਇਹ ਕੈਂਪ ਲਾਇਆ ਔਰ ਇਹ ਕੈਂਪ ਲਾ ਕੇ ਕਿਸਾਨਾਂ ਨੂੰ ਜਿਹੜੀ ਹੈ ਭਰਪੂਰ ਜਾਣਕਾਰੀ ਜਿਹੜੀ ਹੈ ਖੇਤੀ ਵਿੱਚ ਦਿੱਤੀ ਹੈ ਔਰ ਇਹ ਰੂਟੀਨ ਪ੍ਰੋਸੈਸ ਅੱਗੇ ਵੀ ਚੱਲਦਾ ਰਹੇਗਾ। ਸੋ ਇਸ ਲੜੀ ਦੇ ਤਹਿਤ ਅੱਜ ਅਸੀਂ ਫਗਵਾੜਾ ਦੇ ਵਿੱਚ ਜਿਹੜਾ ਹੈ ਇਹ ਕੈਂਪ ਲਗਾਇਆ। ਸਿੰਘ ਪੈਸਟੀਸਾਈਡ ਜਿਹੜੇ ਸਾਡੇ ਬਿਜ਼ਨਸ ਪਾਰਟਨਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਜਿਹੜਾ ਲਗਾਇਆ ਗਿਆ। ਇਸ ਦੇ ਵਿੱਚ ਦਿੱਤੀ ਜਾਣਕਾਰੀ ਜਿਹੜੀ ਕਿਸਾਨਾਂ ਨੂੰ ਬਹੁਤ ਵਧੀਆ ਲੱਗੀ ਹੈ, ਜੋ ਕਿਸਾਨਾਂ ਨੇ ਫੀਡਬੈਕ ਦਿੱਤੀ ਹੈ ਔਰ ਉਹਨਾਂ ਨੇ ਮਹਿਸੂਸ ਕੀਤਾ ਕਿ ਜਾਣਕਾਰੀ ਸਾਨੂੰ ਦੇਣੀ ਚਾਹੀਦੀ ਸੀ, ਸਾਨੂੰ ਇਹ ਜਾਣਕਾਰੀ ਹੋ- ਹੋਣ ਦੇ ਨਾਲ ਜਿਹੜਾ ਉਹ ਫਾਇਦਾ ਜਿਹੜਾ ਪੂਰਾ ਮਿਲੇਗਾ।
ਹਾਂ, ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜਿਹੜੀ ਆਪਣੀਆਂ ਕਿਸਾਨਾਂ ਨਾਲ ਮੀਟਿੰਗ ਰੱਖੀ ਸੀ ਆਪਾਂ, ਖੇਤੀਬਾੜੀ ਲਈ ਦਵਾਈਆਂ ਬਾਰੇ ਦੱਸਿਆ ਗਿਆ?
ਦੇਖੋ ਜੀ, ਇਹ ਅਸੀਂ ਅੱਜ ਇੱਥੋਂ ਕਰੜਾ ਕੈਮੀਕਲ ਕੰਪਨੀ ਵੱਲ ਵੱਲੋਂ ਇੱਕ ਕੈਂਪ ਜਿਹੜਾ ਕਿਸਾਨ ਕੈਂਪ ਲਗਾਇਆ ਗਿਆ ਔਰ ਇਹ ਕੈਂਪ ਫਗਵਾੜਾ ਦੇ ਵਿੱਚ ਸਾਡੇ ਜਿਹੜੇ ਅ, ਕਰੜਾ ਕੈਮੀਕਲ ਕੰਪਨੀ ਦੇ ਜਿਹੜੇ ਬਿਜ਼ਨਸ ਪਾਰਟਨਰ ਨੇ ਸਿੰਘ ਪੈਸਟੀਸਾਈਡ, ਉਹਨਾਂ ਨੇ ਇਹ ਕੈਂਪ ਲਵਾਇਆ ਹੋਇਆ। ਔਰ ਅੱਜ ਆਜ਼ਾਦੀ ਦੇ ਦਿਹਾੜੇ ਤੇ ਇਸ ਕਿਸਾਨਾਂ ਦੇ ਨਾਲ ਅਸੀਂ ਇਹ ਕੈਂਪ ਲਾ ਕੇ ਕਿਸਾਨਾਂ ਨੂੰ ਖੇਤੀ ਸੰਬੰਧੀ ਜਿਹੜੀ ਇਹ ਜਾਣਕਾਰੀ ਦਿੱਤੀ ਹੈ ਔਰ ਖੇਤੀ ਦੇ ਵਿੱਚ ਲੱਗਣ ਵਾਲੇ ਹਰ ਸਰੋਤ ਜਿਹੜੇ ਆ, ਚਾਹੇ ਉਹ ਖਾਦ ਹੈ, ਚਾਹੇ ਪਾਣੀ ਹੈਗਾ, ਚਾਹੇ ਅ, ਆਪਣਾ ਜਿਹੜੀਆਂ ਕੈਮੀਕਲਸ ਹੈਗੇ ਨੇ, ਦਵਾਈਆਂ ਨੇ, ਉਹਨਾਂ ਦੀ ਸੁਚੱਜੀ ਵਰਤੋਂ ਕਰਨ ਬਾਰੇ ਜਿਹੜੀ ਜਾਣਕਾਰੀ ਕਿਸਾਨਾਂ ਨੂੰ ਦਿੱਤੀ ਹੈ। ਕਰੜਾ ਕੈਮੀਕਲ ਇੱਕ ਦੇਸ਼ ਦੀ ਕੰਪਨੀ ਹੈ, ਜਿਨ੍ਹਾਂ ਦੇ ਮਾਲਕ ਜਿਹੜੇ ਡਾਕਟਰ ਕੇ ਐਚ ਕਰੜਾ ਨੇ ਹੈਗੇ ਨੇ, ਜਿਹੜੇ ਕਿ ਇੱਕ ਕੈਮੀਕਲ ਵਿਗਿਆਨੀ ਹੈ, ਪਦਮ ਸ਼੍ਰੀ ਡਾਕਟਰ ਕੇ ਐਚ ਕਰੜਾ, ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਪਦਮ ਸ਼੍ਰੀ ਅਵਾਰਡ ਜਿਹੜਾ ਦਿੱਤਾ ਹੋਇਆ। ਔਰ ਉਹਨਾਂ ਨੂੰ ਅਵਾਰਡ ਦੇਣ ਦੇ ਪਿੱਛੇ ਅ, ਸ- ਸਰਕਾਰ ਦਾ ਇਹੀ ਮੰਤਵ ਸੀ ਕਿ ਇਹ ਉਹ ਇਨਸਾਨ ਨੇ ਜਿਨ੍ਹਾਂ ਨੇ ਹਿੰਦੁਸਤਾਨ ਦੇ ਵਿੱਚ ਖੇਤੀ ਸੰਬੰਧੀ ਜਿਹੜੀਆਂ ਦਵਾਈਆਂ ਨੇ, ਜਿਹੜੇ ਕੈਮੀਕਲਸ ਨੇ, ਬਣਾਉਣੇ ਸ਼ੁਰੂ ਕੀਤੇ ਆ। ਉਹ ਪੀ ਐਚ ਡੀ ਹੈਗੇ ਆ ਅਮਰੀਕਾ ਦੀ ਮਿਸ਼ੀਗਨ ਯੂਨੀਵਰਸਿਟੀ ਤੋਂ ਉੱਨੀ ਸੌ ਚੌਂਹਠ ਦੇ ਵਿੱਚ ਔਰ ਉੱਨੀ ਸੌ ਸਤਾਹਠ ਦੇ ਵਿੱਚ ਇੱਥੇ ਜਿਹੜੀ ਆ ਉਹਨਾਂ ਨੇ ਲੈਬ ਲਾਈ ਹੈ। ਸੋ ਕਰੜਾ ਕੈਮੀਕਲ ਕੰਪਨੀ ਇੱਕ ਦੇਸ਼ ਦੀ ਕੰਪਨੀ ਹੋ ਕੇ ਇੰਡੀਅਨ ਮਲਟੀਨੈਸ਼ਨਲ ਕੰਪਨੀ ਹੈ, ਬਾਹਰ ਨੱਬੇ ਤੋਂ ਜ਼ਿਆਦਾ ਹੋਰ ਦੇਸ਼ਾਂ ਦੇ ਵਿੱਚ ਜਿਹੜਾ ਆਪਣਾ ਬਿਜ਼ਨਸ ਕਰਦੀ ਹੈ। ਸੋ ਕੰਪਨੀ ਦੇ ਵਿੱਚ ਕਿਸਾਨਾਂ ਦਾ ਹਿੱਤ ਜਿਹੜਾ ਪਹਿਲਾ ਹੈ, ਇਹ ਸਾਡਾ ਸਲੋਗਨ ਹੈ, ਇਹ ਸਾਡੀ ਸੋਚ ਹੈ ਸਾਡੇ ਮਾਲਕ ਦੀ ਡਾਕਟਰ ਕਰੜਾ ਦੀ ਵੀ ਕਿਸਾਨਾਂ ਦਾ ਹਿੱਤ ਪਹਿਲਾ ਹੈ। ਸੋ ਅੱਜ ਆਜ਼ਾਦੀ ਦੇ ਦਿਹਾੜੇ ਤੇ ਅਸੀਂ ਕਿਸਾਨਾਂ ਦੇ ਨਾਲ ਇਹ ਕੈਂਪ ਲਗਾ ਕੇ ਉਹਨਾਂ ਨੂੰ ਉਹਨਾਂ ਦੀ ਫਸਲਾਂ ਸੰਬੰਧੀ ਜਿਹੜੀ ਹੈ ਜਾਣਕਾਰੀ ਦਿੱਤੀ ਹੈ, ਤਕਨੀਕੀ ਜਾਣਕਾਰੀ ਜਿਹੜੀ ਉਹਨਾਂ ਨੇ ਸ਼ੇਅਰ ਕੀਤੀ ਹੈ। ਉਹਨਾਂ ਨੂੰ ਇਹ ਜਾਣਕਾਰੀ ਇਸ ਕਰਕੇ ਦੱਸੀ ਹੈ ਕਿ ਉਹ ਆਪਣੀ ਫਸਲ ਦੀ ਜਿਹੜੀ ਹੈ ਚੰਗੀ ਪੈਦਾਵਾਰ ਵਾਸਤੇ ਜਿਹੜੇ ਵੀ ਸਰੋਤ ਹੈ ਉਹਨਾਂ ਦੀ ਸੁਚੱਜੀ ਵਰਤੋਂ ਕਰਕੇ ਚੰਗੀ ਪੈਦਾਵਾਰ ਲੈ ਸਕਣ। ਇਹ ਜਿਹੜੇ ਕੈਂਪ ਲਗਾਏ ਗਏ ਨੇ, ਇਹ ਸਿਰਫ ਅੱਜ ਨਹੀਂ ਵੀ ਅੱਜ ਹੀ ਲਗਾਇਆ ਗਿਆ, ਇਹ ਸਾਡਾ ਰੂਟੀਨ ਪ੍ਰੋਸੈਸ ਹੈ। ਰੋਜ਼ਮਰਰਾ ਦੇ ਵਿੱਚ ਅਸੀਂ ਅ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਟੈਕਨੀਕਲ ਟੀਮ ਹੈਗੀ ਹੈ, ਉਹ ਕਿਸਾਨਾਂ ਦੇ ਵਿੱਚ ਜਾ ਕੇ ਕਿਸਾਨਾਂ ਨੂੰ ਜਿਹੜੀ ਹੈ ਖੇਤੀ ਸੰਬੰਧੀ ਉੱਥੋਂ ਦੀ ਜਿਹੜੀ ਮੌਜੂਦਾ ਫਸਲ ਉਸ ਸਮੇਂ ਦੀ ਹੈ ਉਹਦੇ ਬਾਰੇ ਜਾਣਕਾਰੀ ਦਿੰਦੀ ਰਹਿੰਦੀ ਹੈ। ਔਰ ਉਹ ਜਾਣਕਾਰੀ ਦੇ ਨਾਲ ਨਾਲ ਕਰੜਾ ਕੈਮੀਕਲ ਦੇ ਜਿਹੜੇ ਉਤਪਾਦ ਨੇ, ਜਿਹੜੇ ਕਿਸਾਨਾਂ ਦੇ ਹਿੱਤ ਵਾਸਤੇ ਕੰਪਨੀ ਲੈ ਕੇ ਆਉਂਦੀ ਹੈ, ਉਹਨਾਂ ਦੀ ਸੁਚੱਜੀ ਵਰਤੋਂ ਕਿਵੇਂ ਕਰਨੀ ਹੈ ਉਹਦੇ ਬਾਰੇ ਜਾਣਕਾਰੀ ਜਿਹੜੀ ਦਿੰਦੀ ਰਹਿੰਦੀ ਹੈ। ਪਰ ਅੱਜ ਜੇ ਆਜ਼ਾਦੀ ਦਾ ਦਿਹਾੜਾ ਸੀ, ਇਸ ਕਰਕੇ ਕਿਸਾਨਾਂ ਦਾ ਹਿੱਤ ਕੰਪਨੀ ਦੇ ਵਿੱਚ ਪਹਿਲਾ ਹੈ। ਅੱਜ ਅਸੀਂ ਰੂਟੀਨ ਦੇ ਤੋਂ ਇਲਾਵਾ ਅੱਜ ਛੁੱਟੀ ਵਾਲੇ ਦਿਨ ਵੀ ਜਿਹੜਾ ਹੈ ਇਹ ਕਿਸਾਨਾਂ ਦੇ ਨਾਲ ਇਹ ਕੈਂਪ ਲਾਇਆ ਔਰ ਇਹ ਕੈਂਪ ਲਾ ਕੇ ਕਿਸਾਨਾਂ ਨੂੰ ਜਿਹੜੀ ਹੈ ਭਰਪੂਰ ਜਾਣਕਾਰੀ ਜਿਹੜੀ ਹੈ ਖੇਤੀ ਵਿੱਚ ਦਿੱਤੀ ਹੈ ਔਰ ਇਹ ਰੂਟੀਨ ਪ੍ਰੋਸੈਸ ਅੱਗੇ ਵੀ ਚੱਲਦਾ ਰਹੇਗਾ। ਸੋ ਇਸ ਲੜੀ ਦੇ ਤਹਿਤ ਅੱਜ ਅਸੀਂ ਫਗਵਾੜਾ ਦੇ ਵਿੱਚ ਜਿਹੜਾ ਹੈ ਇਹ ਕੈਂਪ ਲਗਾਇਆ। ਸਿੰਘ ਪੈਸਟੀਸਾਈਡ ਜਿਹੜੇ ਸਾਡੇ ਬਿਜ਼ਨਸ ਪਾਰਟਨਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਕੈਂਪ ਜਿਹੜਾ ਲਗਾਇਆ ਗਿਆ। ਇਸ ਦੇ ਵਿੱਚ ਦਿੱਤੀ ਜਾਣਕਾਰੀ ਜਿਹੜੀ ਕਿਸਾਨਾਂ ਨੂੰ ਬਹੁਤ ਵਧੀਆ ਲੱਗੀ ਹੈ, ਜੋ ਕਿਸਾਨਾਂ ਨੇ ਫੀਡਬੈਕ ਦਿੱਤੀ ਹੈ ਔਰ ਉਹਨਾਂ ਨੇ ਮਹਿਸੂਸ ਕੀਤਾ ਕਿ ਜਾਣਕਾਰੀ ਸਾਨੂੰ ਦੇਣੀ ਚਾਹੀਦੀ ਸੀ, ਸਾਨੂੰ ਇਹ ਜਾਣਕਾਰੀ ਹੋਣ ਹੋਣ ਦੇ ਨਾਲ ਜਿਹੜਾ ਉਹ ਫਾਇਦਾ ਜਿਹੜਾ ਪੂਰਾ ਮਿਲੇਗਾ।